ਜਿੱਥੇ ਦੀਪ ਵੀਰ ਦੇ ਭਰਾ ਮਨਦੀਪ ਸਿੰਘ ਇਹ ਸਟੇਜ ਤੋਂ ਐਲਾਨਿਆ ਸਮਰਥਨ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਾਰਟੀ ਅਕਾਲੀ ਵਾਰਸ ਪੰਜਾਬ ਦੇ ਹੱਕ ਵਿੱਚ ਆਂ, ਉੱਥੇ ਦੂਜੇ ਪਾਸੇ ਕਿਤੇ ਨਾ ਕਿਤੇ ਮਨਦੀਪ ਵੀਰ ਦੀਆਂ ਕਹੀਆਂ ਗੱਲਾਂ ਖਾਸ ਕਰ ਮਾਨ ਦਲ ਦੇ ਗੋਪਾਲ ਸਿੰਘ ਸਿੱਧੂ ਨੂੰ ਤੇ ਕਈ ਰਾਜਨੀਤਿਕ ਪਾਰਟੀਆਂ ਦੇ ਢਿੱਡੀ ਪੀੜਾਂ ਪਾ ਗਈਆਂ ਹੋਣੀਆਂ, ਜਿਹੜੇ ਇਹ ਗੋਪਾਲ ਸਿੰਘ ਵਰਗੇ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਇੰਨਾ ਜੋਗਾ ਨਹੀਂ ਕਿ ਆਪਣੀ ਪਾਰਟੀ ਨੂੰ ਅੱਗੇ ਤੋਰੂ। ਮਨਦੀਪ ਵੀਰ ਨੇ ਇਹ ਗੱਲ ਦੀ ਸੁਣਾਈ ਕਰ ਦਿੱਤੀ ਕਿ ਇੱਕ ਤੇ ਇਹ ਸਾਰਿਆਂ ਦੀ ਸਾਂਝੀ ਪਾਰਟੀ, ਇੱਥੇ ਸਭ ਦਾ ਸਤਿਕਾਰ ਹੋਊ। ਅਕਾਲੀ ਵਾਰਸ ਪੰਜਾਬ ਦੇ ਪਾਰਟੀ ਪ੍ਰਧਾਨ ਨੇ ਹਰ ਆਮ ਖਾਸ ਪੰਜਾਬੀ ਨੂੰ ਗਲ ਲਾ ਲਿਆ ਤੇ ਲਾਉਂਦਾ ਰਹੂ, ਨਾ ਕਿ ਪਿੱਛੇ ਖੜੇ ਆਪਣੀ ਹੀ ਪਾਰਟੀ ਦੇ ਬੰਦਿਆਂ ਦੀ ਉੱਚੀ ਆਵਾਜ਼ ਸੁਣ ਬੇਇੱਜ਼ਤੀ ਕਰ ਬਾਹਰ ਕੱਢਿਆ ਕਰੂ। ਮਨਦੀਪ ਵੀਰ ਨੇ ਕਿਹਾ, ਅਕਾਲੀ ਵਾਰਸ ਪੰਜਾਬ ਦੇ ਪਾਰਟੀ ਪੰਜਾਬ ਦੀ ਪਾਰਟੀ ਵਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਾਂਝੀ ਵਾਰਤਾਂ ਦੀ ਪਾਰਟੀ ਵਾ, ਜੋ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲਿਆਂ ਦੀ ਬਾਂਹ ਫੜੂ। ਪੰਜਾਬ ਦੀਆਂ ਮਾਵਾਂ ਭੈਣਾਂ ਪਾਰਟੀ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਤੇ ਇਹ ਉਮੀਦ ਰੱਖ ਚੱਲੀਆਂ ਹਨ ਕਿ ਘੱਟੋ ਘੱਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਵੀਰ ਨਿਹੰਗ ਸਿੰਘ ਪਾਰਟੀ ਵਿੱਚ ਆਉਂਦੇ ਹਨ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਸਤਿਕਾਰ ਮਿਲੂ। ਪੰਜਾਬ ਦੀਆਂ ਮਾਵਾਂ ਭੈਣਾਂ ਧੀਆਂ ਪੂਰੇ ਪੰਜਾਬ ਵਾਸੀ ਇਹ ਗੱਲ ਜਾਣਦੇ ਹਨ ਕਿ ਜਦੋਂ ਵੀਰ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਦਿੱਲੀ ਇੱਕ ਭੈਣ ਦੇ ਮੂੰਹ ਕਾਲਾ ਕਰ ਬਾਜ਼ਾਰ ਚੋਂ ਘੁਮਾਉਣ ਵਾਲਿਆਂ ਖਿਲਾਫ ਕਾਰਵਾਈ ਕਰਨ ਦਿੱਲੀ ਚਲਾ ਗਿਆ ਸੀ ਤੇ ਗੰਦੀ ਸਿਆਸਤ ਨੇ ਉਹਨਾਂ ਤੇ ਪਰਚਾ ਕੀਤਾ ਸੀ। ਸਭ ਨੂੰ ਯਾਦ ਵਾ ਗੋਪਾਲ ਜੀ ਕਿ ਤੁਹਾਡੀ ਰਾਜਨੀਤਿਕ ਪਾਰਟੀ ਮਾਨ ਦਲ ਅੰਮ੍ਰਿਤਸਰ ਦੇ ਕਾਗਜ਼ ਭਰਨ ਤੋਂ ਬਸ ਇੱਕ ਦਿਨ ਲੇਟ ਹੋਇਆ ਸੀ ਤੇ ਤੁਹਾਡੇ ਪਾਰਟੀ ਪ੍ਰਧਾਨ ਮਾਨ ਸਾਹਿਬ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕੀ ਜਵਾਬ ਦਿੱਤਾ ਸੀ। ਗੋਪਾਲ ਸਿੰਘ ਸਿੱਧੂ ਅਕਾਲੀ ਅੰਮ੍ਰਿਤਸਰ ਪਾਰਟੀ, ਤੁਸੀਂ ਇਹ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਅਕਾਲੀ ਵਾਰਸ ਪੰਜਾਬ ਦੇ ਪਾਰਟੀ ਕੌਮੀ ਸ਼ਹੀਦ ਦੀਪ ਸਿੰਘ ਸਿੱਧੂ ਦੀ ਸੋਚ ਤੇ ਪਹਿਰਾ ਦੇਊਗੀ, ਉਹ ਦੀਪਵੀਰ ਦੇ ਕਹੇ ਬੋਲਾਂ ਤੇ ਚੱਲੂ। ਧਰਮ ਵਾ ਨਾ ਜਿਹੜਾ ਉਹ ਸਿਰ ਦਾ ਤਾਜ ਵਾ ਤੇ ਨਾ ਰਾਜਨੀਤੀ ਪੈਰਾਂ ਦੀ ਜੁੱਤੀ। ਜਿੱਥੇ ਦੀਪਵੀਰ ਦੇ ਭਰਾ ਮਨਦੀਪ ਸਿੰਘ ਇਹ ਸਟੇਜ ਤੋਂ ਐਲਾਨਿਆ ਸਮਰਥਨ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਾਰਟੀ ਅਕਾਲੀ ਵਾਰਸ ਪੰਜਾਬ ਦੇ ਹੱਕ ਵਿੱਚ ਆਂ, ਉੱਥੇ ਦੂਜੇ ਪਾਸੇ ਕਿਤੇ ਨਾ ਕਿਤੇ ਮਨਦੀਪ ਵੀਰ ਦੀਆਂ ਕਹੀਆਂ ਗੱਲਾਂ ਖਾਸ ਕਰ ਮਾਨ ਦਲ ਦੇ ਗੋਪਾਲ ਸਿੰਘ ਸਿੱਧੂ ਨੂੰ ਤੇ ਕਈ ਰਾਜਨੀਤਿਕ ਪਾਰਟੀਆਂ ਦੇ ਢਿੱਡੀ ਪੀੜਾਂ ਪਾ ਗਈਆਂ ਹੋਣੀਆਂ, ਜਿਹੜੇ ਇਹ ਗੋਪਾਲ ਸਿੰਘ ਵਰਗੇ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਇੰਨਾ ਜੋਗਾ ਨਹੀਂ ਕਿ ਆਪਣੀ ਪਾਰਟੀ ਨੂੰ ਅੱਗੇ ਤੋਰੂ। ਮਨਦੀਪ ਵੀਰ ਨੇ ਇਹ ਗੱਲ ਦੀ ਸੁਣਾਈ ਕਰ ਦਿੱਤੀ ਕਿ ਇੱਕ ਤੇ ਇਹ ਸਾਰਿਆਂ ਦੀ ਸਾਂਝੀ ਪਾਰਟੀ, ਇੱਥੇ ਸਭ ਦਾ ਸਤਿਕਾਰ ਹੋਊ। ਅਕਾਲੀ ਵਾਰਸ ਪੰਜਾਬ ਦੇ ਪਾਰਟੀ ਪ੍ਰਧਾਨ ਨੇ ਹਰ ਆਮ ਖਾਸ ਪੰਜਾਬੀ ਨੂੰ ਗਲ ਲਾ ਲਿਆ ਤੇ ਲਾਉਂਦਾ ਰਹੂ, ਨਾ ਕਿ ਪਿੱਛੇ ਖੜੇ ਆਪਣੀ ਹੀ ਪਾਰਟੀ ਦੇ ਬੰਦਿਆਂ ਦੀ ਉੱਚੀ ਆਵਾਜ਼ ਸੁਣ ਬੇਇੱਜ਼ਤੀ ਕਰ ਬਾਹਰ ਕੱਢਿਆ ਕਰੂ। ਮਨਦੀਪ ਵੀਰ ਨੇ ਕਿਹਾ, ਅਕਾਲੀ ਵਾਰਸ ਪੰਜਾਬ ਦੇ ਪਾਰਟੀ ਪੰਜਾਬ ਦੀ ਪਾਰਟੀ ਵਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਾਂਝੀ ਵਾਰਤਾਂ ਦੀ ਪਾਰਟੀ ਵਾ, ਜੋ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲਿਆਂ ਦੀ ਬਾਂਹ ਫੜੂ। ਪੰਜਾਬ ਦੀਆਂ ਮਾਵਾਂ ਭੈਣਾਂ ਪਾਰਟੀ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਤੇ ਇਹ ਉਮੀਦ ਰੱਖ ਚੱਲੀਆਂ ਹਨ ਕਿ ਘੱਟੋ ਘੱਟ Bhai Amritpal Singh Mehron ਵਰਗੇ ਵੀਰ ਨਿਹੰਗ ਸਿੰਘ ਪਾਰਟੀ ਵਿੱਚ ਆਉਂਦੇ ਹਨ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਸਤਿਕਾਰ ਮਿਲੂ। ਪੰਜਾਬ ਦੀਆਂ ਮਾਵਾਂ, ਭੈਣਾਂ, ਧੀਆਂ, ਪੂਰੇ ਪੰਜਾਬ ਵਾਸੀ ਇਹ ਗੱਲ ਜਾਣਦੇ ਹਨ ਕਿ ਜਦੋਂ ਵੀਰ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਦਿੱਲੀ ਇੱਕ ਭੈਣ ਦੇ ਮੂੰਹ ਕਾਲਾ ਕਰ ਬਾਜ਼ਾਰ ਚੋਂ ਘੁਮਾਉਣ ਵਾਲਿਆਂ ਖਿਲਾਫ ਕਾਰਵਾਈ ਕਰਨ ਦਿੱਲੀ ਚਲਾ ਗਿਆ ਸੀ ਤੇ ਗੰਦੀ ਸਿਆਸਤ ਨੇ ਉਹਨਾਂ ਤੇ ਪਰਚਾ ਕੀਤਾ ਸੀ। ਸਭ ਨੂੰ ਯਾਦ ਵਾ ਗੋਪਾਲ ਜੀ ਕਿ ਤੁਹਾਡੀ ਰਾਜਨੀਤਿਕ ਪਾਰਟੀ ਮਾਨ ਦਲ ਅੰਮ੍ਰਿਤਸਰ ਦੇ ਕਾਗਜ਼ ਭਰਨ ਤੋਂ ਬਸ ਇੱਕ ਦਿਨ ਲੇਟ ਹੋਇਆ ਸੀ ਤੇ ਤੁਹਾਡੇ ਪਾਰਟੀ ਪ੍ਰਧਾਨ ਮਾਨ ਸਾਹਿਬ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕੀ ਜਵਾਬ ਦਿੱਤਾ ਸੀ? ਗੋਪਾਲ ਸਿੰਘ ਸਿੱਧੂ ਅਕਾਲੀ ਅੰਮ੍ਰਿਤਸਰ ਪਾਰਟੀ, ਤੁਸੀਂ ਇਹ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਅਕਾਲੀ waris punjab de ਪਾਰਟੀ ਕੌਮੀ ਸ਼ਹੀਦ ਦੀਪ ਸਿੰਘ ਸਿੱਧੂ ਦੀ ਸੋਚ ਤੇ ਪਹਿਰਾ ਦੇਊਗੀ। ਉਹ ਦੀਪਵੀਰ ਦੇ ਕਹੇ ਬੋਲਾਂ ਤੇ ਚੱਲੂ। ਧਰਮ ਵਾ ਨਾ ਜਿਹੜਾ ਉਹ ਸਿਰ ਦਾ ਤਾਜ ਵਾ ਤੇ ਨਾ ਰਾਜਨੀਤੀ ਪੈਰਾਂ ਦੀ ਜੁੱਤੀ।